ਮੈਂ ਸਭ ਤੋਂ ਪਹਿਲਾਂ ਨਿਊਜ਼ 22 ਤੇ ਡਾਊਨ ਟੀਵੀ ਦਾ ਬਹੁਤ ਬਹੁਤ ਧੰਨਵਾਦ ਕਰਦਾ। ਅੱਜ ਦੇਸ਼ ਦੇ ਵਿੱਚ ਨੌਜਵਾਨਾਂ ਦੇ ਵਿੱਚ ਜੋ ਨਸ਼ਾ ਬਹੁਤ ਫੈਲਦਾ ਜਾ ਰਿਹਾ ਹੈ, ਉਹ ਨਸ਼ੇ ਨੇ ਬੜੇ ਘਰ ਬਰਬਾਦ ਕਰ ਦਿੱਤੇ ਆ। ਸਰਕਾਰਾਂ ਨੇ, ਐਡਮਿਨਿਸਟ੍ਰੇਸ਼ਨ ਨੇ ਬੜਾ ਜ਼ੋਰ ਲਗਾਇਆ, ਪਰ ਨਸ਼ਾ ਬੰਦ ਨਹੀਂ ਹੋ ਰਿਹਾ। ਮੈਡੀਕਲ ਨਸ਼ਾ, ਡਰੱਗ, ਦੂਜਾ ਤੀਜਾ, ਉਹਦੇ ਨਾਲ ਘਰਾਂ ਦੇ ਘਰ ਬਰਬਾਦ ਹੋ ਗਏ, ਨੌਜਵਾਨਾਂ ਦੀ ਜਵਾਨੀ ਦਾ ਘਾਣ ਹੋ ਗਿਆ। ਬੜੀਆਂ ਜਥੇਬੰਦੀਆਂ ਲੱਗੀਆਂ ਆ, ਸੋਸ਼ਲ ਜਥੇਬੰਦੀਆਂ, ਧਾਰਮਿਕ ਜਥੇਬੰਦੀਆਂ, ਪਰ ਰੁਕਣ ਦਾ ਨਾਮ ਨਹੀਂ ਲੈ ਰਿਹਾ। ਗੁਰੂਆਂ ਦੀ ਧਰਤੀ ਹੋਵੇ ਔਰ ਜਿੱਥੇ ਹਰ ਰੋਜ਼ ਨਸ਼ੇ ਦੇ ਖਿਲਾਫ ਪ੍ਰਚਾਰ ਹੁੰਦਾ ਹੋਵੇ, ਪਰ ਦੁੱਖ ਨਾਲ ਕਹਿਣਾ ਪੈਂਦਾ, ਇਸੇ ਸੰਬੰਧ ਵਿੱਚ ਕਬੀਰ ਟਾਈਗਰ ਫੋਰਸ ਵੱਲੋਂ ਤੇ ਸਾਡੇ ਸੋਸ਼ਲ ਇਨਸਾਫ ਕੌਂਸਲ ਵੱਲੋਂ ਮਿਲ ਕੇ ਕੱਲ੍ਹ ਨੂੰ ਨਸ਼ਿਆਂ ਦੇ ਖਿਲਾਫ 21 ਤਰੀਕ ਦਿਨ ਐਤਵਾਰ ਸ਼ਾਮ ਨੂੰ 5 ਵਜੇ ਜਲੰਧਰ ਵਿੱਚ ਇੱਕ ਰੈਲੀ ਕੱਢੀ ਜਾ ਰਹੀ ਹੈ, ਤਾਂ ਕਿ ਨੌਜਵਾਨਾਂ ਦੇ ਵਿੱਚ ਨਸ਼ਿਆਂ ਦੇ ਖਿਲਾਫ ਜਾਗਰੂਕਤਾ ਪੈਦਾ ਹੋ ਸਕੇ ਤੇ ਉਹਨਾਂ ਨੌਜਵਾਨਾਂ ਦੇ ਜਿਨ੍ਹਾਂ ਦਾ ਭਵਿੱਖ ਖਰਾਬ ਹੋ ਰਿਹਾ ਹੈ, ਉਹਨਾਂ ਨੂੰ ਸੁਧਾਰਨ ਦਾ ਯਤਨ ਕਰਨ ਵਾਸਤੇ ਕੱਲ੍ਹ ਸ਼੍ਰੀ ਗੁਰੂ ਕਬੀਰ ਚੌਂਕ, ਜਿਹਨੂੰ ਵਡਾਲਾ ਚੌਂਕ ਵੀ ਕਹਿੰਦੇ ਆ, ਉੱਥੇ ਇਕੱਠੇ ਹੋ ਕੇ ਸ਼ਹਿਰ ਦੇ ਵਿੱਚ ਆਵਾਂਗੇ। ਸਾਰੇ ਹੀ ਨੌਜਵਾਨਾਂ ਨਾਲ, ਜ਼ਿੰਮੇਵਾਰ ਸਾਥੀਆਂ ਦੇ ਨਾਲ, ਹੋਰ ਜਥੇਬੰਦੀਆਂ ਦੇ ਨਾਲ ਆਵਾਂਗੇ, ਤਾਂ ਕਿ ਇੱਕ ਛੋਟਾ ਜਿਹਾ ਸਾਡਾ ਕਦਮ ਇਹ ਨਸ਼ਿਆਂ ਦੇ ਖਿਲਾਫ ਸਾਡੇ ਵੱਲੋਂ ਸ਼ੁਰੂ ਹੋ ਸਕੇ। ਕਿਉਂਕਿ ਅਸੀਂ ਜਾ ਕੇ ਦੇਖਿਆ ਘਰਾਂ 'ਚ ਜਿਨ੍ਹਾਂ ਦੇ ਨਸ਼ੇ ਆ, ਬੜੇ ਦੁਖੀ ਆ ਲੋਕ, ਮਾਵਾਂ, ਪਰਿਵਾਰ, ਭੈਣਾਂ ਦੇ ਭਰਾ ਉੱਜੜ ਗਏ ਆ, ਮਾਵਾਂ ਦੇ ਪੁੱਤ ਉੱਜੜ ਗਏ ਆ। ਅਸੀਂ ਚਾਹੁੰਦੇ ਘਰ ਬਰਬਾਦ ਨਾ ਹੋਣ ਤੇ ਨਸ਼ਿਆਂ ਦੇ ਖਿਲਾਫ ਕੱਲ੍ਹ ਇੱਕ ਰੈਲੀ ਕੱਢੀ ਜਾ ਰਹੀ ਆ। ਮੈਂ ਸਾਰਿਆਂ ਨੂੰ, ਨੌਜਵਾਨਾਂ ਨੂੰ, ਦੂਜਿਆਂ ਨੂੰ, ਸਾਥੀਆਂ ਨੂੰ, ਬੱਚਿਆਂ ਨੂੰ, ਕਾਲਜੀਏਟਾਂ ਨੂੰ ਮੈਂ ਬੇਨਤੀ ਕਰਦਾ, ਸਮੂਹ ਸਮਾਜ ਨੂੰ, ਕਿ ਕੱਲ੍ਹ ਉਸ ਰੈਲੀ ਦੇ ਵਿੱਚ ਜਿਹੜੀ 5 ਵਜੇ ਸ਼ੁਰੂ ਕੀਤੀ ਜਾਣੀ ਹੈ, ਉਹਦੇ ਵਿੱਚ ਪਹੁੰਚੋ ਤਾਂ ਕਿ ਸਾਡੇ ਸਮਾਜ ਦਾ ਭਵਿੱਖ ਸੁਧਰ ਸਕੇ।
ਸਰ, ਜਿਹੜੀ ਇਹ ਚੇਤਨਾ ਮਾਰਚ ਨਸ਼ਿਆਂ ਦੇ ਖਿਲਾਫ ਜਿਹੜੀ ਕੱਢੀ ਜਾ ਰਹੀ ਹੈ ਤੁਹਾਡੀ ਜਥੇਬੰਦੀ ਵੱਲੋਂ, ਸਤਿਗੁਰ ਕਬੀਰ ਟਾਈਗਰ ਫੋਰਸ ਵੱਲੋਂ, ਸੋ ਇਹ ਕਿੱਥੋਂ ਸ਼ੁਰੂ ਹੋ ਕੇ ਸਮਾਪਤੀ ਇਹਦੀ ਕਿੱਥੇ ਹੋਣੀ ਹੈ ਜੀ?
ਇਹ ਜੀ ਸਤਿਗੁਰ ਕਬੀਰ ਚੌਂਕ ਤੋਂ ਸ਼ੁਰੂ ਹੋ ਕੇ ਗੁਰੂ ਰਵਿਦਾਸ ਚੌਂਕ ਆਏਗੀ। ਗੁਰੂ ਰਵਿਦਾਸ ਚੌਂਕ ਤੋਂ ਬਾਅਦ ਬਾਬਾ ਸਾਹਿਬ ਡਾਕਟਰ ਅੰਬੇਡਕਰ ਚੌਂਕ ਆਏਗੀ। ਉਸ ਤੋਂ ਬਾਅਦ ਸ਼੍ਰੀ ਵਾਲਮੀਕ ਚੌਂਕ ਵਿੱਚ ਆਏਗੀ। ਉਸ ਤੋਂ ਵਾਪਸੀ ਜਾ ਕੇ ਡਾਕਟਰ ਅੰਬੇਡਕਰ ਚੌਂਕ ਵਿੱਚ ਸਮਾਪਤ ਹੋਏਗੀ। ਮੈਂ ਸਮੂਹ ਸਮਾਜ ਦੇ ਸਾਥੀਆਂ ਨੂੰ, ਜ਼ਿੰਮੇਵਾਰ ਸਾਥੀਆਂ ਨੂੰ ਬੇਨਤੀ ਕਰਦਾ ਵੀ ਉਸ ਰੈਲੀ ਵਿੱਚ ਵੱਧ ਤੋਂ ਵੱਧ ਚੜ੍ਹ ਕੇ ਹਿੱਸਾ ਲਓ। ਠੀਕ ਹੈ, ਇੰਨੇ ਕਹਿੰਦਾ ਮੈਂ ਤੁਹਾਡਾ ਸਾਰਿਆਂ ਦਾ ਧੰਨਵਾਦ ਹੈ। ਜੈ ਭੀਮ, ਜੈ ਭਾਰਤ।
ਧੰਨਵਾਦ ਜੀ, ਧੰਨਵਾਦ, ਬਹੁਤ ਬਹੁਤ ਧੰਨਵਾਦ।